ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਮਨਪ੍ਰੀਤ ਤੁਹਾਡਾ ਆਪਣੇ ਚੈਨਲ Soldier Hub Stories ਤੇ ਸਵਾਗਤ ਕਰਦਾ ਹਾਂ। ਉਮੀਦ ਕਰਦਾ ਹਾਂ ਕਿ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਬਹੁਤ ਹੀ ਜ਼ਿਆਦਾ ਪਸੰਦ ਆਵੇਗੀ। ਚਲੋ ਵੱਧਦੇ ਹਾਂ ਕਹਾਣੀ ਵੱਲ। ਦਿਲਬਾਗ ਜਦੋਂ ਸਕੂਲੋਂ ਆਇਆ ਤਾਂ ਘਰ ਦਾ ਬੂਹਾ ਲੱਗਿਆ ਦੇਖ ਉਸ ਨੂੰ ਰਾਤ ਵਾਲੀ ਗੱਲ ਚੇਤੇ ਆ ਗਈ। ਉਸਨੇ ਉਦਾਸੇ ਜਿਹੇ ਮਨ ਨਾਲ ਬੂਹਾ ਖੋਲ੍ਹਿਆ ਤੇ ਬਸਤਾ ਸਿੱਧਾ ਪੇਟੀ ਉੱਪਰ ਸੁੱਟ ਦਿੱਤਾ ਤੇ ਮੰਜੇ ਉੱਤੇ ਪੈ ਗਿਆ। ਕੱਲੀ ਨਾਨਕੀ ਚਲੀ ਗਈ ਬੀਬੀ, ਮੈਨੂੰ ਲੈ ਕੇ ਹੀ ਨਹੀਂ ਗਈ, ਆਪਣੇ ਆਪ ਨੂੰ ਕਹੇ ਬੋਲ ਨਾਲ ਹੀ ਉਸ ਦਾ ਗਲਾ ਭਰ ਗਿਆ ਤੇ ਹੰਝੂ ਪੋਪੜੀਆਂ ਚੋਂ ਚੋਂਦੇ ਹੋਏ ਕੰਨਾਂ ਕੋਲ ਦੀ ਹੁੰਦੇ ਹੋ ਮੰਜੇ ਦੀ ਮੈਲੀ ਜਿਹੀ ਨਵਾਰ ਵਿੱਚ ਜਾ ਰਚੇ। ਆਪਣੀ ਮਾਂ ਪ੍ਰਤੀ ਗੁੱਸਾ ਉਸਦੇ ਹੰਝੂਆਂ ਵਿੱਚ ਵਹਿ ਰਿਹਾ ਸੀ। ਇੰਨੇ ਨੂੰ ਆਲੇ ਵਿਚਲੇ ਚਿੜੀ ਦੇ ਆਲਣੇ ਵਿੱਚੋਂ ਬੱਚਾ ਚੀਂ ਚੀਂ ਕਰਦਾ ਜ਼ਮੀਨ ਤੇ ਡਿੱਗ ਪਿਆ। ਦਿਲਬਾਗ ਨੇ ਕਾਹਲੀ ਨਾਲ ਚਿੜੀ ਦੇ ਪਿਲਪਿਲੇ ਜਿਹੇ ਬੱਚੇ ਨੂੰ ਚੱਕ ਆਪਣੇ ਹੱਥ ਉੱਪਰ ਰੱਖ ਲਿਆ ਤੇ ਧਿਆਨ ਨਾਲ ਉਸਦੇ ਅੱਧ ਪੁੰਗਰੇ ਖੰਭਾਂ ਵੱਲ ਦੇਖਣ ਲੱਗਾ। ਪੂਰਾ ਮੂੰਹ ਖੋਲ੍ਹ ਚੀਂ ਚੀਂ ਕਰ ਰਿਹਾ ਬੱਚੇ ਨੂੰ ਦੇਖ ਉਸਨੇ ਆਪਣੇ ਬੁੱਲ੍ਹਾਂ ਤੇ ਜੀਭ ਫੇਰੀ ਤਾਂ ਉਸ ਨੂੰ ਖਾਰਾ ਜਿਹਾ ਸਵਾਦ ਲੱਗਿਆ ਤੇ ਨਾਲ ਹੀ ਉਸ ਦਾ ਚਿਹਰਾ ਫੁੱਲ ਵਾਂਗ ਖਿੜ ਗਿਆ। ਫਿਰ ਪਤਾ ਨਹੀਂ ਕੀ ਸੋਚ ਉਸਨੇ ਬੱਚੇ ਨੂੰ ਆਪਣੇ ਮੰਜੇ ਉੱਤੇ ਰੱਖਿਆ ਤੇ ਕਾਹਲੀ ਨਾਲ ਭਾਂਡਿਆਂ ਵਾਲੀ ਟੋਕਰੀ ਵਿੱਚੋਂ ਕੌਲੀ ਚੱਕ ਨਲਕੇ ਵੱਲ ਭੱਜ ਕੇ ਗਿਆ। ਕੌਲੀ ਬੋਕੀ ਥੱਲੇ ਰੱਖ ਆਪ ਨਲਕਾ ਗੇੜਨ ਲੱਗ ਗਿਆ। ਜਦੋਂ ਕੌਲੀ ਪਾਣੀ ਨਾਲ ਭਰ ਗਈ ਤਾਂ ਉਸਨੇ ਕੌਲੀ ਨੂੰ ਹੱਥ ਪਾਇਆ, ਪਰ ਉਸ ਨੂੰ ਪਾਣੀ ਗਰਮ ਲੱਗਾ। ਉਸਨੇ ਫਿਰ ਕੌਲੀ ਉੱਥੇ ਹੀ ਰੱਖ ਦਿੱਤੀ ਤੇ ਹੋਰ ਤੇਜ਼ੀ ਨਾਲ ਨਲਕਾ ਗੇੜਨ ਲੱਗਾ। ਜਦੋਂ ਉਹ ਮੁੜਕੇ ਨਾਲ ਭਿੱਜ ਗਿਆ ਤਾਂ ਉਹ ਕੌਲੀ ਚੱਕ ਅੰਦਰ ਕਮਰੇ ਵੱਲ ਭੱਜ ਗਿਆ। ਉਸਨੇ ਇੱਕ ਹੱਥ ਵਿੱਚ ਬੱਚਾ ਚੱਕ ਦੂਜੇ ਹੱਥ ਨਾਲ ਉਸ ਨੂੰ ਪਾਣੀ ਪਿਲਾਉਣ ਲੱਗਾ। ਜਦੋਂ ਦਿਲਬਾਗ ਨੂੰ ਤਸੱਲੀ ਹੋ ਗਈ ਕਿ ਬੱਚਾ ਰੱਜ ਗਿਆ ਤਾਂ ਉਸਨੇ ਤਖਤੇ ਉੱਤੇ ਚੜ੍ਹ ਕੇ ਬੱਚੇ ਨੂੰ ਚਿੜੀ ਦੇ ਆਲਣੇ ਵਿੱਚ ਰੱਖ ਦਿੱਤਾ। ਥੱਲੇ ਉਤਰ ਉਸਨੇ ਪਾਣੀ ਪੀਤਾ ਤੇ ਕੁੜਤੇ ਨਾਲ ਆਪਣਾ ਮੂੰਹ ਸਾਫ਼ ਕਰ ਮੰਜੇ ਤੇ ਬੈਠ ਗਿਆ। ਇੰਨੇ ਨੂੰ ਚਿੜੀ ਵੀ ਉੱਡ ਕੇ ਆਲਣੇ ਵਿੱਚ ਆ ਗਈ। ਬੱਚਾ ਆਪਣੀ ਮਾਂ ਦੇ ਮੂੰਹ ਚੋਂ ਚੋਗਾ ਕੱਢ ਕੱਢ ਖਾ ਰਿਹਾ ਸੀ। ਦਿਲਬਾਗ ਉਹਨਾਂ ਨੂੰ ਦੇਖ ਅੰਦਰੋਂ ਅੰਦਰੀ ਖੁਸ਼ ਹੋ ਰਿਹਾ ਸੀ। ਇੰਨੇ ਨੂੰ ਉਸ ਨੂੰ ਭੁੱਖ ਮਹਿਸੂਸ ਹੋਈ ਤਾਂ ਦੁਬਾਰਾ ਮਾਂ ਦੇ ਨਾਨਕੀ ਜਾਣ ਵਾਲੀ ਗੱਲ ਚੇਤੇ ਕਰ ਅੱਖਾਂ ਵਿੱਚ ਹੰਝੂ ਆ ਗਏ। ਉਹ ਮੰਜੇ ਤੋਂ ਉੱਠਿਆ ਤੇ ਟੋਕਰੀ ਵਿੱਚੋਂ ਦੋ ਰੋਟੀਆਂ ਚੱਕ ਦਾਲ ਵਾਲੀ ਪਤੀਲੀ ਵੱਲ ਗਿਆ, ਪਰ ਪਤੀਲੀ ਧੋ ਕੇ ਰੱਖੀ ਪਈ ਸੀ। ਫਿਰ ਉਸ ਦੀ ਨਜ਼ਰ ਕੁੰਡੇ ਉੱਤੇ ਪਈ। ਉਸਨੇ ਕੁੰਡਾ ਸਿੱਧਾ ਕੀਤਾ ਤਾਂ ਚਟਨੀ ਸੁੱਕੀ ਹੋਈ ਸੀ। ਉਸਨੇ ਖੰਡ ਵਾਲੇ ਡੱਬੇ ਭਾਲਣਾ ਸ਼ੁਰੂ ਕੀਤਾ ਪਰ ਉਹ ਨਾ ਮਿਲਿਆ। ਦਿਲਬਾਗ ਰੋਣ ਹੱਕਾ ਹੋ ਗਿਆ। ਫਿਰ ਉਸਨੇ ਕੌਲੀ ਦਾ ਥੋੜ੍ਹਾ ਜਿਹਾ ਪਾਣੀ ਕੁੰਡੇ ਵਿੱਚ ਪਾ ਦਿੱਤਾ ਤੇ ਪਾਣੀ ਹਿਲਾ ਕੇ ਡੋਲ੍ਹ ਦਿੱਤਾ ਅਤੇ ਦੋਵੇਂ ਰੋਟੀਆਂ ਕੁੰਡੇ ਵਿੱਚ ਘਸਾ ਕੇ ਕੋਕਲੇ ਬਣਾ ਕੇ ਮੰਜੇ ਤੇ ਬਹਿ ਰੋਟੀ ਖਾਣ ਲੱਗਾ। ਚਿੜੀ ਅਜੇ ਵੀ ਆਪਣੇ ਬੱਚੇ ਨੂੰ ਚੋਗਾ ਖਵਾ ਰਹੀ ਸੀ। ਰੋਟੀ ਖਾਂਦਾ ਦਿਲਬਾਗ ਕਹਿ ਰਿਹਾ ਸੀ ਕਿ ਚਿੜੀਆਂ ਆਪਣੇ ਬੱਚਿਆਂ ਨੂੰ ਵਾਲਾ ਮੋਹ ਕਰਦੀਆਂ, ਆਪਣੇ ਮੂੰਹ ਚੋਂ ਦਾਣੇ ਕੱਢ ਕੱਢ ਕੇ ਖਵਾਉਂਦੀਆਂ, ਪਰ ਮੇਰੀ ਮਾਂ ਤਾਂ ਮੈਨੂੰ ਕੱਲੇ ਨੂੰ ਛੱਡ ਆਪ ਕੱਲੀ ਨਾਨਕੀ ਚਲੀ ਗਈ।
ਇੰਨਾ ਕਹਿੰਦਾ ਹੀ ਉਹ ਉੱਚੀ ਉੱਚੀ ਰੋਣ ਲੱਗਾ ਤੇ ਰੋਂਦਾ ਰੋਂਦਾ ਹੀ ਸੌਂ ਗਿਆ। ਦਿਨ ਛਿਪ ਗਿਆ ਪਰ ਦਿਲਬਾਗ ਅਜੇ ਵੀ ਸੁੱਤਾ ਹੀ ਪਿਆ ਸੀ। ਇੰਨੇ ਨੂੰ ਦਿਲਬਾਗ ਦੀ ਮਾਂ ਨੇ ਕੱਖਾਂ ਦੀ ਪੰਡ ਥੱਲੇ ਸੁੱਟੀ ਤਾਂ ਹਨੇਰਾ ਹੋ ਚੁੱਕਾ ਸੀ। ਮਾਂ ਨੇ ਕਮਰੇ ਅੰਦਰ ਜਾਂਦੀ ਨੇ ਬਲਬ ਜਗਾ ਦਿੱਤਾ ਤਾਂ ਉਸ ਦੀ ਨਿਗਾਹ ਸੁੱਤੇ ਪਏ ਦਿਲਬਾਗ ਤੇ ਪਈ। ਮਾਂ ਕਾਹਲੀ ਨਾਲ ਦਿਲਬਾਗ ਨੂੰ ਆਪਣੀ ਬੁੱਕਲ ਵਿੱਚ ਲੈ ਲਿਆ ਤਾਂ ਦਿਲਬਾਗ ਦੀ ਨੀਂਦ ਖੁੱਲ੍ਹ ਗਈ। ਮਾਂ, ਤੂੰ ਕੱਲੀ ਨਾਨਕੀ ਚਲੀ ਗਈ ਸੀ, ਮੈਨੂੰ ਲੈ ਕੇ ਨਹੀਂ ਗਈ? ਦਿਲਬਾਗ ਦੀਆਂ ਅੱਖਾਂ ਭਰ ਆਈਆਂ। ਨਹੀਂ ਪੁੱਤ, ਮੈਂ ਤਾਂ ਦਿਹਾੜੀ ਗਈ ਸੀ, ਨਾਨਕੀ ਤਾਂ ਤੈਨੂੰ ਨਾਲ ਲੈ ਕੇ ਜਾਓ, ਤੈਨੂੰ ਰਾਤ ਵੀ ਕਿਹਾ ਸੀ ਮੈਂ। ਲੈ ਸੱਚ, ਅੱਜ ਖੇਤ ਲੱਡੂ ਵੰਡੇ ਸੀ, ਮੈਨੂੰ ਇੱਕ ਮਿਲਿਆ ਸੀ, ਮੈਂ ਤਾਂ ਆਪਣੇ ਸੋਹਣੇ ਪੁੱਤ ਲਈ ਰੱਖ ਲਿਆ ਸੀ। ਚੁੰਨੀ ਦੇ ਪੱਲੇ ਨਾਲੋਂ ਖੋਲ੍ਹ ਲੱਡੂ ਦਿਲਬਾਗ ਦੀ ਤਲੀ ਤੇ ਰੱਖ ਦਿੱਤਾ ਤੇ ਉਸੇ ਚੁੰਨੀ ਨਾਲ ਉਸ ਦੀਆਂ ਅੱਖਾਂ ਸਾਫ਼ ਕਰਨ ਲੱਗੀ। ਦਿਲਬਾਗ ਨੇ ਮਾਂ ਨੂੰ ਘੁੱਟ ਕੇ ਜੱਫੀ ਪਾ ਲਈ। ਉਹ ਆਲ੍ਹਣੇ ਵੱਲ ਇਵੇਂ ਦੇਖ ਰਿਹਾ ਸੀ ਜਿਵੇਂ ਬੱਚੇ ਨੂੰ ਕਹਿ ਰਿਹਾ ਹੋਵੇ ਕਿ ਮਾਵਾਂ ਹਮੇਸ਼ਾ ਹੀ ਆਪਣੇ ਮੂੰਹ ਤੋਂ ਕੱਢ ਕੇ ਬੱਚਿਆਂ ਨੂੰ ਰਜਾਉਂਦੀਆਂ ਹਨ। ਦੋਸਤੋ, ਇਹ ਸੀ ਅੱਜ ਦੀ ਇੱਕ ਮਾਂ ਦੀ ਮਮਤਾ ਦੀ ਕਹਾਣੀ। ਦੋਸਤੋ, ਅਕਸਰ ਹੀ ਮਾਵਾਂ ਆਪਣੇ ਮੂੰਹ ਚੋਂ ਕੱਢ ਆਪਣੇ ਬੱਚਿਆਂ ਨੂੰ ਖਿਲਾਉਂਦੀਆਂ ਹਨ। ਮਾਂ ਆਪ ਭੁੱਖੀ ਰਹੇ ਲਓ, ਪਰ ਆਪਣੇ ਬੱਚੇ ਨੂੰ ਭੁੱਖਾ ਨਹੀਂ ਰਹਿਣ ਦਿੰਦੀ। ਦੋਸਤੋ, ਆਪਣੀ ਮਾਂ ਨੂੰ ਪਿਆਰ ਕਰਿਆ ਕਰੋ ਤੇ ਉਸ ਦੀ ਇੱਜ਼ਤ ਕਰਿਆ ਕਰੋ, ਕਿਉਂਕਿ ਮਾਂ ਤੋਂ ਸੱਚਾ ਤੇ ਪਾਕ ਪਵਿੱਤਰ ਰਿਸ਼ਤਾ ਇਸ ਦੁਨੀਆ ਤੇ ਕੋਈ ਹੋਰ ਨਹੀਂ। ਇਸ ਕਹਾਣੀ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਮੈਂਟ ਕਰਕੇ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ। ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ Soldier Hub Stories ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਕਹਾਣੀ ਨੂੰ ਸ਼ੇਅਰ, ਲਾਈਕ ਕਰਨਾ ਨਾ ਭੁੱਲਿਓ। ਜੇਕਰ ਤੁਹਾਡੇ ਕੋਲ ਵੀ ਇੱਕ ਵੱਖਰੀ ਕਹਾਣੀ ਹੈ ਤਾਂ ਸਾਡੇ ਟੈਲੀਗ੍ਰਾਮ ਚੈਨਲ ਤੇ ਜ਼ਰੂਰ ਸ਼ੇਅਰ ਕਰਿਓ, ਤਾਂ ਜੋ ਅਸੀਂ ਇਸ ਚੈਨਲ ਦੇ ਜ਼ਰੀਏ ਤੁਹਾਡੀ ਕਹਾਣੀ ਵੀ ਘਰ ਘਰ ਪਹੁੰਚਾਉਣ ਦੀ ਕੋਸ਼ਿਸ਼ ਕਰੀਏ। ਟੈਲੀਗ੍ਰਾਮ ਚੈਨਲ ਦਾ ਲਿੰਕ ਥੱਲੇ ਡਿਸਕ੍ਰਿਪਸ਼ਨ 'ਚ ਦਿੱਤਾ ਗਿਆ ਹੈ। ਧੰਨਵਾਦ।